ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਚੋ ਸੱਜਣ ਮੈਂਡਿਆ ਦੇਈ ਸਿਸ ਉਤਾਰ, ਨੈਣ ਮਹਿੰਜੇ ਤਰਸਦੇ ਕਦ ਪਸੀ ਦੀਦਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ ਉਨਾਸੀਵੇਂ ਸ਼ਬਦ ਤੱਕ ਸ੍ਰੀ ਰਾਗ ਦੇ ਵਿੱਚ ਸ਼ਬਦਾਰਥ ਸੰਖੇਪ ਵਿਆਖਿਆ ਸੰਖੇਪ ਵਿਚਾਰ ਕੀਤੀ ਸੀ। ਹੁਣ ਉਸ ਤੋਂ ਅੱਗੇ ਅੱਸੀ ਨੰਬਰ ਸ਼ਬਦ ਤੋਂ ਆਪਾਂ ਸ਼ੁਰੂ ਕਰਕੇ ਅੱਗੇ ਜਿਵੇਂ ਜਿਵੇਂ ਹੁਕਮ ਤਿਵੇਂ ਤਿਵ ਕਾਰ, ਜਿੱਥੋਂ ਤੱਕ ਮਹਾਰਾਜ ਦਾ ਹੁਕਮ ਹੈ ਉੱਥੋਂ ਤੱਕ ਆਪਾਂ ਸ਼ਬਦਾਂ ਦੀ ਵਿਚਾਰ ਕਰਾਂਗੇ ਜੀ। ਸ੍ਰੀ ਰਾਗ ਮਹੱਲਾ ਪੰਜਵਾਂ। ਜਿਨਾ ਸਤਿਗੁਰ ਸਿਉ ਚਿਤ ਲਾਇਆ ਸੇ ਪੂਰੇ ਪ੍ਰਧਾਨ, ਜਿਨ ਕੋ ਆਪ ਦਇਆਲ ਹੋਏ ਤਿਨ ਉਪਜੈ ਮਨ ਗਿਆਨ। ਜਿਨ ਕੋ ਮਸਤਕ ਲਿਖਿਆ ਤਿਨ ਪਾਇਆ ਹਰ ਨਾਮ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਸ੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਤੇ ਇਹਨੂੰ ਪੰਤਾਲੀ ਨੰਬਰ ਅੰਗ ਦੇ ਉੱਤੇ ਪੰਤਾਲੀ ਨੰਬਰ ਅੰਗ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਅੰਕਿਤ ਕੀਤਾ ਹੈ। ਸੋ ਇਹ ਸ੍ਰੀ ਰਾਗ ਦਾ ਸ਼ਬਦ ਹੈ। ਜਿਨ੍ਹਾਂ ਸਤਿਗੁਰ ਸਿਉ ਚਿਤ ਲਾਇਆ ਸੇ ਪੂਰੇ ਪ੍ਰਧਾਨ। ਜਿਨ੍ਹਾਂ ਵਾਹਿਗੁਰੂ ਦੇ ਨਾਮ ਨਾਲ ਚਿੱਤ ਲਾ ਲਿਆ, ਸੱਚੇ ਗੁਰੂ ਦੇ ਨਾਲ ਮਨ ਜੋੜ ਲਿਆ, ਉਹਨਾਂ ਨੂੰ ਪ੍ਰਧਾਨਗੀ ਮਿਲ ਗਈ, ਉਹ ਪ੍ਰਧਾਨ ਹੋ ਗਏ। ਪ੍ਰਧਾਨ ਕਿਵੇਂ ਹੋਏ ਆ? ਕਿਉਂਕਿ ਉਹਨਾਂ ਨੇ ਸੱਚਾ ਕਰਕੇ ਸੱਚਾ ਚਿੱਤ ਜੋੜਿਆ ਸੀ। ਹੁਣ ਵਾਲੇ ਪ੍ਰਧਾਨ ਨਹੀਂ, ਉਹ ਪ੍ਰਧਾਨ ਹੋਏ ਸੀ ਇਸ ਤਰ੍ਹਾਂ ਕਿ ਇਹ ਤੇ ਹੁਣ ਦੁਨਿਆਵੀ ਲੋਕਾਂ ਨਾਲ ਗੰਢ ਤੁੱਪ ਕਰਕੇ ਚਿੱਤ ਲਾ ਕੇ ਗੰਢ ਸੱਜਣਾ ਮਿੱਤਰਾਂ ਨੂੰ ਇਕੱਠੇ ਕਰਕੇ ਇਹ ਕਈ ਤਰ੍ਹਾਂ ਦੀਆਂ ਪ੍ਰਧਾਨਗੀਆਂ ਹਾਸਲ ਕਰਦੇ ਨੇ, ਕਈ ਚਾਲਾਂ ਖੇਡਦੇ ਨੇ। ਉਹ ਪ੍ਰਧਾਨ ਐਸੇ ਸੀ ਪੁਰਸ਼, ਬਾਬਾ ਬੁੱਢਾ ਜੀ ਪ੍ਰਧਾਨ ਮੰਨੇ ਗਏ ਉਹਨਾਂ ਦੇ ਵਿੱਚ, ਕਿਉਂਕਿ ਉਹਨਾਂ ਦੇ ਨਾਲ ਨਾਲ ਬਾਬਾ ਲੱਗ ਗਿਆ, ਬਾਬਾ ਬੁੱਢਾ ਜੀ ਉਹ ਅਸ਼ੀਰਵਾਦ ਦੇਣ ਵਾਲੇ ਹੋ ਗਏ ਸੰਗ ਆਪਣੇ ਲੋਕਾਂ ਨੂੰ। ਅੱਜ ਵੀ ਲੋਕੀ ਉਹਨਾਂ ਦੇ ਨਾਂ ਤੇ ਜਾ ਕੇ ਦਰਸ਼ਨ ਕਰਦੇ ਨੇ ਜਦੋਂ ਗੁਰਦੁਆਰਾ ਸਾਹਿਬ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ ਲੱਖ ਤਰ੍ਹਾਂ ਦੀਆਂ ਦਾਤਾਂ ਮੰਗਦੇ ਤੇ ਮਹਾਰਾਜ ਉਹਨਾਂ ਤੇ ਬਖਸ਼ਿਸ਼ ਕਰ ਦਿੰਦੇ ਨੇ। ਤੇ ਪਹਿਲਾਂ ਸਭ ਤੋਂ ਕਹਿੰਦੇ ਨੇ ਧੰਨ ਧੰਨ ਬਾਬਾ ਬੁੱਢਾ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਭਾਈ ਸਾਲੋ ਜੀ, ਧੰਨ ਧੰਨ ਭਾਈ ਬਹਿਲੋ ਜੀ ਤੇ ਭਾਈ ਭਗਤਾ ਜੀ। ਇਸ ਤਰ੍ਹਾਂ ਗੁਰਮੁਖ ਪਿਆਰੇ ਨੇ ਜਿਹੜੇ ਉਹ ਉਸ ਸਮੇਂ ਪ੍ਰਧਾਨ ਹੋਏ ਨੇ। ਗੁਰੂ ਮਹਾਰਾਜ ਦਾ ਹੁਕਮ ਮੰਨਿਆ, ਗੁਰੂ ਮਹਾਰਾਜ ਦੇ ਜੋ ਵੀ ਗੁਰੂ ਮਹਾਰਾਜ ਨੇ ਕਿਹਾ ਉਹੋ ਹੀ ਉਹਨਾਂ ਕਾਰਜ ਚਿੱਤ ਲਾ ਕੇ ਕੀਤਾ, ਉਹ ਪ੍ਰਧਾਨ ਹੋ ਗਏ। ਜਿਨ ਕੋ ਆਪ ਦਿਆਲ ਹੋਏ ਤਿਨ ਉਪਜੈ ਮਨ ਗਿਆਨ। ਫਿਰ ਉਹਨਾਂ ਤੇ ਗੁਰੂ ਮਹਾਰਾਜ ਦਿਆਲ ਹੋ ਗਏ, ਗੁਰੂ ਮਹਾਰਾਜ ਨੇ ਉਹਨਾਂ ਤੇ ਬਖਸ਼ਿਸ਼ ਕਰਤੀ। ਗੁਰੂ ਨਾਨਕ ਦੇ ਘਰ ਤੋਂ ਉਹਨਾਂ ਨੂੰ ਇੰਨਾ ਗਿਆਨ ਹੋ ਗਿਆ ਕਿ ਉਹਨਾਂ ਨੂੰ ਬ੍ਰਹਮ ਗਿਆਨੀ ਸੱਦਿਆ ਗਿਆ, ਉਹਨਾਂ ਨੂੰ ਬ੍ਰਹਮ ਗਿਆਨੀ ਕਿਹਾ ਗਿਆ। ਜਿਨ ਕੋ ਮਸਤਕ ਲਿਖਿਆ ਤਿਨ ਪਾਇਆ ਹਰ ਨਾਮ। ਉਹਨਾਂ ਦੇ ਧੁਰੋਂ ਮੱਥੇ ਦੇ ਉੱਤੇ ਮਸਤਕ ਤੇ ਲਿਖਿਆ ਹੋਇਆ ਸੀ ਕਿ ਉਹਨਾਂ ਨੇ ਨਾਮ ਜਪਣਾ, ਤੇ ਉਹਨਾਂ ਨੇ ਗੁਰੂ ਘਰ ਦੇ ਨਾਲ ਚਿੱਤ ਜੋੜ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਸੱਚੇ ਗੁਰੂ ਦਾ ਹੁਕਮ ਮੰਨਿਆ ਜਦੋਂ, ਤੇ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਗਈ। ਮਨ ਮੇਰੇ ਏਕੋ ਨਾਮ ਧਿਆਏ। ਹੇ ਮੇਰੇ ਮਨਾ, ਤੂੰ ਵੀ ਇੱਕੋ ਹੀ ਨਾਮ ਧਿਆਇਆ ਕਰ, ਤੂੰ ਵੀ ਕਰਦਾ ਰਿਹਾ ਕਰ, ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ। ਕਲਾ ਧਰੇ ਹਿਰੇ ਸੂਈ, ਏਕ ਤੂੰ ਹੀ, ਏਕ ਤੂੰ ਹੀ। ਪਰੰਦੇ ਨਾ ਗ੍ਰਹਿ ਜਰ, ਦਰਖਤ ਆਵੇ ਆਸ ਕਰ, ਕਲਾ ਧਰੇ ਹਿਰੇ ਸੂਈ, ਏਕ ਤੂੰ ਹੀ, ਏਕ ਤੂੰ ਹੀ। ਏਕੋ ਵਾਹਿਗੁਰੂ, ਇੱਕੇ ਦਾ ਨਾਮ ਜਪਦਾ ਰਿਹਾ ਕਰ, ਇੱਕੇ ਨੂੰ ਯਾਦ ਕਰਦਾ ਰਿਹਾ ਕਰ, ਤੇ ਫੇਰ ਤੇਰੇ ਤੇ ਮਹਾਰਾਜ ਕਿਰਪਾ ਕਰ ਦਿੰਦੇ ਹਨ। ਸਰਬ ਸੁਖਾ ਸੁਖ ਉਪਜੈ ਦਰਗਹਿ ਪੈਦਾ ਜਾਏ। ਫੇਰ ਸਾਰਿਆਂ ਸੁੱਖਾਂ ਤੋਂ ਜਿਹੜੇ ਵੱਡੇ ਸੁੱਖ ਆ ਉਹ ਤੈਨੂੰ ਪ੍ਰਾਪਤ ਹੋ ਜਾਣਗੇ। ਤੇਰੇ ਅੰਦਰ ਜਿਹੜਾ ਸੁੱਖ ਪ੍ਰਾਪਤ ਹੋ ਜਾਏਗਾ, ਉਪਜਾਵੇਗਾ ਤੇਰੇ ਅੰਦਰ ਸੁੱਖ। ਤੇ ਦਰਗਾਹ ਦੇ ਵਿੱਚ ਜਦੋਂ ਦਰਗਾਹ ਦੇ ਵਿੱਚ ਜਾਓਗੇ ਨਾ ਤੁਸੀਂ ਸੱਚਖੰਡ ਦੇ ਵਿੱਚ, ਤੇ ਉੱਥੇ ਤੁਸੀਂ ਉਹ ਜਿਹੜਾ ਸੁੱਖ ਲੈ ਕੇ ਗਏ, ਜਿਹੜਾ ਨਾਮ ਜਪਿਆ ਵਾ, ਇੱਕੇ ਦਾ ਨਾਮ ਜਪਿਆ, ਉਹ ਤੁਹਾਡਾ ਸਦਾ ਸਹਾਈ ਹੋਵੇਗਾ। ਜਿਸ ਤਰ੍ਹਾਂ ਕਿ ਆਪਾਂ ਇੱਕ ਕੱਪੜਾ ਲੈ ਲੈਂਦੇ ਹਾਂ, ਕੱਪੜਾ ਪਹਿਨ ਲੈਂਦੇ ਹਾਂ, ਚੰਗਾ ਕੱਪੜਾ ਹੁੰਦਾ, ਜ਼ਿਆਦਾ ਚਿਰ ਚੱਲਦਾ ਤੇ ਸੋਹਣਾ ਲੱਗਦਾ। ਇਸ ਤਰ੍ਹਾਂ ਹੀ ਤੁਹਾਨੂੰ ਜਿਹੜੇ ਸੁੱਖ ਪ੍ਰਾਪਤ ਹੋਣੇ ਨਾਮ ਜਪਣ ਤੇ, ਉਹ ਤੁਹਾਨੂੰ ਦਰਗਾਹ ਦੇ ਵਿੱਚ ਤੁਸੀਂ ਆਪਣੇ ਨਾਲ ਲੈ ਕੇ ਜਾਓਗੇ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਜਨਮ ਮਰਨ ਕਾ ਭਉ ਗਿਆ ਭਾਉ ਭਗਤ ਗੋਪਾਲ। ਫਿਰ ਜਨਮ ਮਰਨ ਦਾ ਭਉ ਵੀ ਖਤਮ ਹੋ ਗਿਆ। ਜਨਮ ਮਰਨ ਦੁਹ ਮੈਂ ਨਾਹੀ ਜਨ ਪਰਉਪਕਾਰੀ ਆਏ। ਫਿਰ ਐਸੇ ਪਰਉਪਕਾਰੀ ਬਣ ਜਾਓਗੇ ਤੁਸੀਂ ਨਾਮ ਜਪ ਕੇ, ਤੇ ਤੁਹਾਨੂੰ ਜਨਮ ਮਰਨ ਦੇ ਚੱਕਰ ਦੇ ਵਿੱਚ ਆਉਣ ਦੀ ਲੋੜ ਹੀ ਨਹੀਂ ਪੈਣੀ। ਤੁਹਾਡਾ ਜਨਮ ਮਰਨਾ ਖਤਮ ਹੋ ਜਾਂਦਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਤੁਹਾਡੇ। ਤੇ ਭਾਉ ਭਗਤ ਗੋਪਾਲ, ਜਨਮ ਮਰਨ ਕਾ ਭਉ ਕਿਵੇਂ ਗਿਆ? ਜਦੋਂ ਭਾਵਨਾ ਦੇ ਨਾਲ ਭਗਤੀ ਕੀਤੀ ਉਸ ਗੋਪਾਲ, ਗੋਪਾਲ ਇੱਥੇ ਪ੍ਰਮਾਤਮਾ ਦਾ ਨਾਮ ਹੈ, ਧਰਤੀ ਨੂੰ ਪਾਲਣਹਾਰ ਹੈ, ਗਊਆਂ ਦਾ ਪਾਲਕ ਉਸ ਸਮੇਂ ਕ੍ਰਿਸ਼ਨ ਜੀ ਨੂੰ ਕਿਹਾ ਜਾਂਦਾ ਸੀ। ਇੱਥੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਦੱਸਿਆ ਗਿਆ ਹੈ। ਸਾਧੂ ਸੰਗਤ ਨਿਰਮਲਾ ਆਪ ਕਰੇ ਪ੍ਰਤਪਾਲ। ਫਿਰ ਸਾਧੂਆਂ ਦੀ ਸੰਗਤ ਕਰਕੇ ਜਿਹੜਾ ਮਨ ਹੈ ਨਿਰਮਲ ਹੋ ਜਾਂਦਾ, ਕਿਉਂਕਿ ਮਨ ਨੂੰ ਬੜੀ ਕਾਲਖ ਲੱਗੀ ਆ, ਮਨ ਬੜਾ ਮੈਲਾ, ਤੇ ਜਦੋਂ ਸਾਧੂਆਂ ਦੀ ਸੰਗਤ ਕਰੀਦੀ ਹੈ ਨਾ, ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦੇ ਰੰਗ ਦੇ ਨਾਲ ਜਿਹੜਾ ਏ ਮਨ ਧੋਤਾ ਜਾਂਦਾ ਤੇ ਮਨ ਨਿਰਮਲ ਹੋ ਜਾਂਦਾ। ਤੇ ਵਾਹਿਗੁਰੂ ਆਪ ਕਰੇ ਪ੍ਰਤਪਾਲ, ਫਿਰ ਆਪ ਵਾਹਿਗੁਰੂ ਪ੍ਰਤਪਾਲ ਕਰਦੇ ਹਨ। ਜਨਮ ਮਰਨ ਕੀ ਮਲ ਕੱਟੀਐ, ਗੁਰ ਦਰਸ਼ਨ ਦੇਖ ਨਿਹਾਲ। ਵੀ ਜਨਮਾਂ ਜਮਾਂਤਰਾਂ ਦੀ ਮਾਲਾ ਜਿਹੜੀ ਜਿਹੜੀ ਮੈਲ ਲੱਗੀ ਹੈ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਇਹ ਕਾਲਾ ਸੁਆਹ ਵਰਗਾ ਹੋਇਆ ਪਿਆ। ਤੇ ਜਦੋਂ ਸੰਗਤ ਦੇ ਵਿੱਚ ਜਾ ਕੇ ਨਾਮ ਜਪੀਦਾ, ਸੰਤ ਸਾਧੂਆਂ ਦੀ ਸੰਗਤ ਕਰੀਦੀ ਆ, ਫਿਰ ਇਹਦੀ ਮੈਲ ਲੱਥ ਜਾਂਦੀ ਹੈ। ਤੇ ਗੁਰੂ ਦੇ ਦਰਸ਼ਨ ਦੇਖ ਕੇ ਨਾਨਕ ਨਦਰੀ ਨਦਰ ਨਿਹਾਲ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਈਦਾ ਹੈ। ਥਾਨ ਥਨੰਤਰ ਰਵ ਰਿਆ, ਪਾਰ ਬ੍ਰਹਮ ਪ੍ਰਭ ਸੋਏ। ਹਰ ਜਗ੍ਹਾ ਤੇ ਪ੍ਰਮਾਤਮਾ ਵਾਹਿਗੁਰੂ ਵਿਆਪਕ ਹੈ, ਹਰ ਜਗ੍ਹਾ ਤੇ ਰਮਿਆ ਹੋਇਆ ਹੈ, ਤੇ ਉਹ ਹੀ ਪਾਰ ਬ੍ਰਹਮ ਪ੍ਰਮਾਤਮਾ ਹੈ ਜਿਸ ਨੇ ਸ੍ਰਿਸ਼ਟੀ ਸਾਜੀ ਹੈ ਤੇ ਸ੍ਰਿਸ਼ਟੀ ਦੇ ਵਿੱਚ ਆਪ ਵਸਦਾ ਹੈ। ਸਭਨਾ ਦਾਤਾ ਏਕ ਹੈ, ਦੂਜਾ ਨਾਹੀ ਕੋਏ। ਏਕ ਦਾਤਾਰ ਸਗਲ ਹੈ ਜਾਚਕ। ਦਾਤਾ ਇੱਕੋ ਹੀ ਹੈ, ਬਾਕੀ ਸਾਰੇ ਮੰਗਣ ਵਾਲੇ ਹੀ ਆ। ਅਸੀਂ ਵੀ ਭਿਖਾਰੀ ਹਾਂ, ਹਮ ਭੀਖੇ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਵਾਹਿਗੁਰੂ ਅਸੀਂ ਭੀਖਕ ਹਾਂ, ਭਿਖਾਰੀ ਹਾਂ ਤੇਰੇ, ਤੂੰ ਨਿਜ ਪਤ ਸਦਾ ਸਾਡੀ ਇੱਜ਼ਤ ਰੱਖਣ ਵਾਲਾ ਦਾਤਾ ਹੈ, ਹੋਰ ਦੂਜਾ ਕੋਈ ਨਹੀਂ ਹੈ। ਤਿਸ ਸਰਨਾਈ ਛੁੱਟੀਐ, ਕੀਤਾ ਲੋੜੇ ਸੋ ਹੋਏ। ਕੀਤਾ ਲੋੜੇ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਹੇ ਵਾਹਿਗੁਰੂ, ਦਾਸ ਦੀ ਰੱਖ ਲਓ, ਅਸੀਂ ਸ਼ਰਨਾਈ ਆਪ ਹੈ ਤੁਹਾਡੇ, ਤੇ ਤੁਹਾਡੀ ਸ਼ਰਨ ਆ ਕੇ ਅਸੀਂ ਇਹ ਸਾਰੇ ਬੰਧਨਾਂ ਤੋਂ ਛੁੱਟ ਜਾਵਾਂਗੇ। ਤੇ ਕੀਤਾ ਲੋੜੀਏ ਕੰਮ ਅਸੀਂ ਆਪ ਜੀ ਦੇ ਗੁਰ ਸੇਵਾ ਦੇ ਵਿੱਚ ਲੱਗ ਕੇ, ਗੁਰ ਸੇਵਾ ਤੇ ਭਗਤ ਕਮਾਈ, ਤਾਬੇ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਹ ਵਾਹਿਗੁਰੂ ਮਹਾਰਾਜ ਜੀ, ਤੁਹਾਡੀ ਸ਼ਰਨ ਆ ਗਏ ਆ, ਸ਼ਰਨ ਆ ਗਏ, ਇਹਨਾਂ ਦੁਨੀਆ ਦੇ ਬੰਧਨਾਂ ਤੋਂ ਸਾਨੂੰ ਛਡਾ ਲਓ, ਤੋ ਸੋ ਅਸੀਂ ਆਪ ਜੀ ਦੇ ਹਾਂ। ਜਿਨ ਮਨ ਵਸਿਆ ਪਾਰ ਬ੍ਰਹਮ, ਸੇ ਪੂਰੇ ਪ੍ਰਧਾਨ।
ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਬਿਧਾ ਅੰਤਰ ਮਰੇ। ਜਿਨ੍ਹਾਂ ਦੇ ਮਨ ਦੇ ਵਿੱਚ ਪਾਰਬ੍ਰਹਮ ਪਰਮੇਸ਼ਰ ਵਸਿਆ ਤੇ ਹਰ ਇੱਕ ਦੇ ਮਨ ਦੇ ਵਿੱਚ ਆ, ਤੇ ਜਿਨ੍ਹਾਂ ਨੇ ਉਸ ਨੂੰ ਮੰਨ ਲਿਆ ਏ ਕਿ ਘਟ ਘਟ ਮੈਂ ਹਰ ਜੂ ਬਸੇ ਸੰਤਨ ਕਹਿਓ ਪੁਕਾਰ, ਜਿਨ੍ਹਾਂ ਨੇ ਮੰਨ ਲਿਆ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਜਿਨ੍ਹਾਂ ਨੇ ਆਪਣਾ ਮੂਲ ਪਛਾਣ ਲਿਆ ਨਾ, ਤੇ ਉਹਨਾਂ ਦੇ ਹਿਰਦੇ 'ਚ ਪਾਰਬ੍ਰਹਮ ਵਸਿਆ। ਜਿਨ੍ਹਾਂ ਨੇ ਇਹ ਸਾਬਤ ਕਰ ਲਿਆ ਕਿ ਸਾਡੇ ਹਿਰਦੇ 'ਚ ਪਾਰਬ੍ਰਹਮ ਹੈ, ਤੇ ਉਹ ਪਾਰਬ੍ਰਹਮ ਵਰਗੇ ਹੀ ਹੋ ਗਏ, ਬ੍ਰਹਮ ਗਿਆਨੀ ਹੋ ਗਏ, ਉਹ ਦੁਨੀਆ ਤੇ ਪ੍ਰਧਾਨ ਹੋ ਗਏ, ਉਹਨਾਂ ਨੂੰ ਦੁਨੀਆ ਮੰਨਦੀ ਹੈ ਤੇ ਦੁਨੀਆ ਉਹਨਾਂ ਦਾ ਸਤਿਕਾਰ ਕਰਦੀ ਹੈ। ਤਿਨ ਕੀ ਸੋਭਾ ਨਿਰਮਲੀ ਪ੍ਰਗਟ ਪਈ ਜਹਾਨਾ। ਉਹਨਾਂ ਦੀ ਜਿਹੜਾ ਸੋਭਾ ਨਾ, ਉਹਨਾਂ ਦੀ ਨਿਰਮਲੀ ਆ, ਮੈਲ ਤੋਂ ਰਹਿਤ ਆ, ਕਿਉਂਕਿ ਹਰ ਇੱਕ ਚੀਜ਼ ਦੇ ਉੱਤੇ ਮੈਲ ਲੱਗ ਜਾਂਦੀ ਸਮਾਂ ਪਾ ਕੇ, ਤੇ ਜਿਹੜੇ ਨਾਮ ਜਪਦੇ ਬਾਣੀ ਪੜ੍ਹਦੇ ਆ ਨਾ, ਉਹਨਾਂ ਤੇ ਮੈਲ ਨਹੀਂ ਲੱਗਦੀ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਉਹ ਇਸ ਤਰ੍ਹਾਂ ਦੇ ਹੋ ਜਾਂਦੇ ਜਿੱਦਾਂ ਦੇ ਰੰਗ ਨਾਮ ਦਾ, ਭਗਤੀ ਦਾ ਰੰਗ ਉਹਨਾਂ ਦੇ ਮਨ ਦੇ ਉੱਤੇ ਚੜ੍ਹ ਜਾਂਦਾ, ਫਿਰ ਉਹਨਾਂ ਨੂੰ ਮੈਲ ਨਹੀਂ ਲੱਗਦੀ। ਫਿਰ ਸਾਰੇ ਜਹਾਨ 'ਚ ਪਤਾ ਲੱਗ ਜਾਂਦਾ ਕਿ ਇਹ ਗੁਰਮੁਖ ਪਿਆਰੇ ਨੇ, ਗੁਰੂ ਘਰ ਦੇ ਨਾਲ, ਇਹ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ, ਤੇ ਇਹਨਾਂ ਇਹ ਪ੍ਰਧਾਨ ਨੇ, ਇਹਨਾਂ ਤੇ ਮਹਾਰਾਜ ਦੀ ਕਿਰਪਾ ਹੈ, ਤੇ ਸਾਰਾ ਜਹਾਨ ਉਹਨਾਂ ਨੂੰ ਜਾਣ ਲੱਗ ਪੈ ਜਾਣਨ ਲੱਗ ਪੈਂਦਾ ਹੈ। ਜਿਨੀ ਮੇਰਾ ਪ੍ਰਭ ਧਿਆਇਆ, ਨਾਨਕ ਤਿਨ ਕੁਰਬਾਨਾ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਜਿਨ੍ਹਾਂ ਨੇ ਉਸ ਪ੍ਰਭੂ ਨੂੰ ਧਿਆਇਆ, ਪਰਮਾਤਮਾ ਦੀ ਭਗਤੀ ਕੀਤੀ, ਪਰਮਾਤਮਾ ਦਾ ਨਾਮ ਜਪਿਆ, ਤੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਜਿਨ੍ਹਾਂ ਨੇ ਨਾਮ ਜਪਿਆ ਤੇ ਭਗਤੀ ਕੀਤੀ ਹੈ। ਸ੍ਰੀ ਰਾਗ ਮਹੱਲਾ ਪੰਜਵਾਂ। ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਇਹ ਜਿਹੜਾ ਸ਼ਬਦ ਹੈ ਨਾ ਸ੍ਰੀ ਰਾਗ ਦੇ ਵਿੱਚ, ਇਹ ਵੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਉਚਾਰੀ ਦੁਆਰਾ ਉਚਾਰੀ ਹੋਈ ਗੁਰਬਾਣੀ ਹੈ, ਤੇ ਛਿਆਲੀ ਨੰਬਰ ਅੰਗ ਤੇ ਮਹਾਰਾਜ ਨੇ ਇਹਨੂੰ ਅੰਕਿਤ ਕੀਤਾ ਹੈ। ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਜਦੋਂ ਸੱਚੇ ਗੁਰੂ ਦੀ ਭੇਟ ਹੋ ਜਾਂਦੀ ਹੈ ਨਾ, ਸੱਚੇ ਗੁਰੂ ਨੂੰ ਮਿਲ ਪੈਂਦਾ, ਉਹ ਫਿਰ ਐਸਾ ਰਸਤਾ ਦੱਸਦੇ, ਨਾਮ ਦੇ ਨਾਲ ਜੋੜ ਲੈਂਦੇ, ਹਰੀ ਦਾ ਸੁੱਖ ਜਦੋਂ ਮਨ 'ਚ ਵਸਦਾ ਨਾ, ਤੇ ਫਿਰ ਸਾਰੇ ਦੁੱਖ ਖਤਮ ਹੋ ਜਾਂਦੇ ਹਨ। ਅੰਤਰ ਜੋਤ ਪਰਗਾਸੀਆ, ਏਕ ਸਿਉ ਲਿਵ ਲਾਏ। ਉਹਨਾਂ ਦੇ ਅੰਤਰ ਜਿਹੜੀ ਜੋਤ ਹੈ ਨਾ, ਨਾਮ ਦੀ ਜੋਤ, ਉਹਦਾ ਪ੍ਰਕਾਸ਼ ਹੋ ਜਾਂਦਾ। ਜਿਸ ਤਰ੍ਹਾਂ ਇੱਕ ਦੀਵੇ ਦੇ ਵਿੱਚ ਤੇਲ ਪੈ ਜਾਂਦਾ ਤੇ ਦੀਵਾ ਬਲਣ ਲੱਗ ਪੈਂਦਾ ਤੇ ਉਹ ਚਾਨਣ ਕਰ ਦਿੰਦਾ, ਤੇ ਜਦੋਂ ਸੰਤਾਂ ਮਹਾਂਪੁਰਸ਼ਾਂ ਸੱਚੇ ਗੁਰੂ ਦੇ ਨਾਲ ਜਦੋਂ ਆਪਾਂ ਮਨ ਜੋੜਦੇ ਆ ਨਾ, ਵੀ ਸਾਡੇ ਅੰਦਰ ਉਸ ਜੋਤ ਦਾ ਪ੍ਰਕਾਸ਼ ਹੋ ਜਾਂਦਾ ਤੇ ਲਿਵ ਇੱਕੇ ਦੇ ਨਾਲ ਲੱਗ ਜਾਂਦੀ, ਇਸ ਵਾਹਿਗੁਰੂ ਦੇ ਨਾਲ ਲੱਗ ਜਾਂਦੀ ਹੈ। ਮਿਲ ਸਾਧੂ ਮੁਖ ਉਜਲਾ, ਪੂਰਬ ਲਿਖਿਆ ਪਾਏ।
ਤੇ ਸਾਧੂ ਸੰਤਾਂ ਦੇ ਨਾਲ ਜੋ ਲੱਗ ਜਾਈਏ ਨਾ, ਤੇ ਮੁਖ ਉਜਲਾ ਹੋ ਜਾਂਦਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਜਿਹੜੇ ਸਾਧੂ ਸੰਤਾਂ ਦੇ ਨਾਲ ਰਹਿੰਦੇ ਨੇ ਤੇ ਸਾਧੂ ਸੰਤਾਂ ਦੇ ਨਾਲ ਰਹਿ ਕੇ ਨਾਮ ਜਪਦੇ ਨੇ ਤੇ ਫਿਰ ਕਿਰਤ ਕਰਦੇ ਨੇ, ਵੰਡ ਛਕਦੇ ਨੇ ਤੇ ਨਾਮ ਜਪਦੇ ਨੇ, ਉਹਨਾਂ ਦਾ ਮੁਖ ਉਜਲਾ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਪੂਰਬ ਕਰਮ ਦਾ ਜਿਹੜਾ ਪੂਰਬਲੇ ਕਰਮਾਂ ਦਾ ਲਿਖਿਆ ਜਿਹੜਾ ਉਹਨਾਂ ਦਾ ਪ੍ਰਗਟ ਹੋ ਜਾਂਦਾ ਹੈ। ਗੁਣ ਗੋਬਿੰਦ ਨਿਤ ਗਾਵਣੇ ਨਿਰਮਲ ਸਾਚਾ ਨਾਏ। ਫਿਰ ਐਸੇ ਪੁਰਖ ਆ ਜਿਹੜੇ ਜਿਨ੍ਹਾਂ ਦੇ ਮਨ ਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ, ਅੰਤਰ ਜੋਤ ਦਾ ਪ੍ਰਕਾਸ਼ ਹੋ ਜਾਂਦਾ, ਉਹਨਾਂ ਦਾ ਮੁਖ ਉਜਲਾ ਹੋ ਜਾਂਦਾ ਤੇ ਉਹਨਾਂ ਨੂੰ ਪੂਰਬ ਲਿਖੇ ਕਰਮਾਂ ਦੇ ਅਨੁਸਾਰ ਉਹਨਾਂ ਨੂੰ ਨਾਮ ਮਿਲ ਜਾਂਦਾ। ਤੇ ਗੁਣ ਗੋਬਿੰਦ ਨਿਤ ਗਾਵਣੇ ਨਿਰਮਲ ਸਾਚਾ ਨਾਏ। ਉਹ ਵੀ ਸਦਾ ਗੋਬਿੰਦ ਦੇ, ਧਰਤੀ ਨੂੰ ਪਾਲਣ ਵਾਲੇ ਪ੍ਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਹਨ ਤੇ ਉਹ ਨਾਮ ਦੇ ਨਾਲ ਨਿਰਮਲ ਹੋ ਜਾਂਦੇ ਹਨ, ਸੱਚੇ ਨਾਮ ਦੇ ਨਾਲ। ਮੇਰੇ ਮਨ ਗੁਰ ਸਬਦੀ ਸੁਖ ਹੋਏ। ਹੇ ਮੇਰਿਆ ਮਨਾ, ਜਿਹੜਾ ਸੁੱਖ ਆ ਨਾ, ਇਹ ਜਦੋਂ ਗੁਰੂ ਦਾ ਸ਼ਬਦ ਮੰਨੀਦਾ ਫੇਰ ਹੁੰਦਾ। ਸਾਡਾ ਗੁਰੂ ਜਿਹੜਾ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਜਦੋਂ ਅਸੀਂ ਨਾਮ ਜਪਦੇ ਹਾਂ, ਉਹ ਵੀ ਸ਼ਬਦ ਨਾਲ ਜਪਦੇ ਹਾਂ। ਜੇ ਗੁਰੂ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਜਿਹੜਾ ਦਿੱਤਾ ਹੈ, ਉਪਦੇਸ਼ ਦੇ ਦਿੱਤਾ ਸਤਿਗੁਰੂ ਸੋ ਸੁਣਿਆ ਸੁਣਿਆ ਸਿੱਖੀ ਕੰਨੇ, ਤੇ ਸਿੱਖਾਂ ਨੇ ਕੰਨਾਂ ਦੇ ਨਾਲ ਸ਼ਬਦ ਸੁਣਿਆ ਹੈ ਤੇ ਕੰਨਾਂ ਦੇ ਨਾਲ ਸੁਣ ਕੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਉਹ ਫਿਰ ਮਨ ਦੇ ਅੰਦਰ ਹੀ ਤੀਰਥਾਂ ਦੇ ਇਸ਼ਨਾਨ ਕਰੀ ਜਾਂਦੇ, ਉਹਨਾਂ ਨੂੰ ਬਾਅਦ ਭ੍ਰਮਣ ਕਰਨ ਦੀ ਲੋੜ ਨਹੀਂ ਪੈਂਦੀ ਤੇ ਗੁਰੂ ਦੇ ਸ਼ਬਦ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ। ਮੇਰੇ ਮਨਾ, ਗੁਰੂ ਦੇ ਸ਼ਬਦ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ। ਗੁਰ ਪੂਰੇ ਕੀ ਚਾਕਰੀ ਬਿਰਥਾ ਜਾਏ ਨਾ ਕੋਏ। ਜਦੋਂ ਪੂਰੇ ਗੁਰੂ ਦੀ ਨੌਕਰੀ ਲੱਗ ਪੈਂਦੀ ਨਾ ਕਰਨ, ਫਿਰ ਬਿਰਥਾ ਨਹੀਂ ਜਾਂਦੀ ਕਿਸੇ ਪਾਸੇ। ਬਿਰਥਾ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇਹ ਤੁਸੀਂ ਗੁਣਾਂ ਦੇ ਖਜ਼ਾਨੇ ਹੋ, ਅਸੀਂ ਤੁਹਾਡੇ ਅੱਗੇ ਕਰਦੇ ਹਾਂ ਬੇਨਤੀਆਂ ਤੇ ਤੁਸੀਂ ਸਾਡੀ ਬੇਨਤੀ ਮੰਨ ਲੈਂਦੇ ਹੋ। ਤੇ ਗੁਰ ਪੂਰੇ ਕੀ ਚਾਕਰੀ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਗੁਰ ਕੀ ਸਬਦੀ ਹਾਟ ਬਕਾਨਾ ਜਿਤ ਲਾਇਆ ਤਿਤ ਲਾਗਾ। ਇਹ ਵਾਹਿਗੁਰੂ ਜਿੱਥੇ ਤੁਸੀਂ ਵਾਹਿਗੁਰੂ ਸਾਨੂੰ ਲਾ ਛੱਡਦੇ ਹੋ, ਅਸੀਂ ਉੱਥੇ ਲੱਗੇ ਜਾ ਰਹਿੰਦੇ ਹਾਂ। ਇਸੇ ਕਰਕੇ ਸਾਡਾ ਜੋ ਵੀ ਅਸੀਂ ਚਾਕਰੀ ਕਰਦੇ ਹਾਂ, ਜੋ ਵੀ ਤੁਹਾਡੀ ਸੇਵਾ ਕਰਦੇ, ਜਿੱਥੇ ਬਰਤਨ ਮਾਂਜਦੇ ਹਾਂ, ਜੋੜੇ ਝਾੜਦੇ ਹਾਂ, ਤੱਪੜ ਝਾੜ ਕੇ ਵਿਛਾਉਂਦੇ ਹਾਂ, ਇਸ਼ਨਾਨ ਦੀਆਂ ਸੇਵਾਵਾਂ ਕਰਦੇ ਹਾਂ, ਤੇ ਉਹ ਸਾਡਾ ਬਿਰਥਾ ਕੁਛ ਨਹੀਂ ਜਾਂਦਾ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ।
ਮਨ ਕੀਆਂ ਇੱਛਾ ਪੂਰੀਆਂ, ਪਾਇਆ ਨਾਮ ਨਿਧਾਨ। ਫਿਰ ਸਾਡੀ ਚਾਕਰੀ ਬਿਰਥਾ ਨਹੀਂ ਨਾ ਜਾਂਦੀ ਜਦੋਂ ਫਿਰ ਸਾਡੇ ਮਨ ਦੀਆਂ ਇੱਛਾ ਪੂਰੀਆਂ ਹੋ ਜਾਂਦੀਆਂ। ਇੱਛਾ ਪੂਰੀਆਂ ਨਾਲ ਹੋ ਜਾਂਦੀਆਂ ਤੇ ਅਸੀਂ ਨਾਮ ਦਾ ਖਜ਼ਾਨਾ ਪਾ ਲੈਂਦੇ, ਨਾਮ ਨਿਧਾਨ। ਇੱਕ ਨਿਧਾਨ ਹੁੰਦਾ, ਇੱਕ ਨਿਦਾਨ ਹੁੰਦਾ। ਨਿਦਾਨ ਹੁੰਦਾ ਅੰਤ, ਆਖਰੀ ਗੱਲ ਜਿਹੜੀ ਆ, ਜਬ ਆਪ ਕੀ ਉਹ ਨਿਦਾਨ ਬਨੇ ਅਤ ਹੀ ਰਣਵੇਂ ਤਬ ਜੂਝ ਮਰੋ। ਜਦੋਂ ਜ਼ਿੰਦਗੀ ਦਾ ਆਖਰੀ ਸਮਾਂ ਵੀ ਆ ਜੇ ਨਾ, ਤੇ ਫਿਰ ਮਨ ਦੇ ਵਿੱਚ ਇਹੋ ਚਾਅ ਰਹਿਣਾ ਚਾਹੀਦਾ, ਕਿਤੇ ਮੈਨੂੰ ਧਰਮ ਖਾਤਰ ਜੰਗ ਕਰਦਿਆਂ ਸ਼ਹੀਦੀ ਪ੍ਰਾਪਤ ਹੋ ਜੇ ਤੇ ਬਹੁਤ ਭਾਗਾਂ ਵਾਲਾ ਹੋਵਾਂਗਾ। ਇੱਥੇ ਨਿਧਾਨ ਖਜ਼ਾਨੇ ਨੂੰ ਕਿਹਾ, ਮਨ ਕੀਆਂ ਇੱਛਾ ਪੂਰੀਆਂ, ਮਨ ਦੀਆਂ ਇੱਛਾ ਸਾਰੀਆਂ ਪੂਰੀਆਂ ਹੋ ਗਈਆਂ ਤੇ ਨਾਮ ਦਾ ਖਜ਼ਾਨਾ ਪ੍ਰਾਪਤ ਕਰ ਲਿਆ। ਅੰਤਰ ਜਾਮੀ ਸਦਾ ਸੰਗ, ਕਰਣੈ ਹਾਰ ਪਛਾਨ। ਫਿਰ ਉਹ ਅੰਤਰਜਾਮੀ ਪ੍ਰਮਾਤਮਾ ਜਿਹੜਾ ਉਹ ਸਦਾ ਸਾਡੇ ਸੰਗ ਨਾਲ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਉਹ ਗੁਰੂ ਆ ਨਾ ਜਿਹੜਾ ਸਾਡਾ, ਉਹ ਸਦਾ ਹੀ ਅਕਾਲ ਪੁਰਖ ਵਾਹਿਗੁਰੂ ਸਾਡੇ ਨਾਲ ਰਹਿੰਦਾ ਹੈ, ਅੰਗ ਸੰਗ ਹੁੰਦਾ ਹੈ। ਅੰਤਰਜਾਮੀ ਸਦਾ ਸੰਗ, ਸਾਡੇ ਅੰਤਰ ਦੀਆਂ ਮਨ ਦੀਆਂ ਜਾਣਦਾ, ਸਾਰਾ ਕੁਝ ਜਾਣਦਾ ਹੈ, ਅੰਤਰਜਾਮਤਾ ਹੈ ਉਸ ਕੋਲ। ਤੇ ਕਰਨੈ ਹਾਰ ਪਛਾਣ, ਉਸ ਕਰਨਹਾਰ ਨੂੰ, ਉਸ ਪਰਮਾਤਮਾ ਦੀ ਪਛਾਣ ਕਰ ਲੈ। ਗੁਰ ਪ੍ਰਸਾਦੀ ਮੁਖ ਉਜਲਾ, ਜਪ ਨਾਮ ਦਾਨ ਇਸਨਾਨ। ਗੁਰੂ ਦੀ ਕਿਰਪਾ ਨਾਲ ਉਹਨਾਂ ਗੁਰਮੁਖਾਂ ਦਾ ਮੁਖ ਉਜਲਾ ਹੋ ਜਾਂਦਾ ਹੈ ਜਿਹੜੇ ਜਪ ਕਰਦੇ, ਬਾਣੀ ਪੜ੍ਹਦੇ ਨੇ ਤੇ ਨਾਮ ਜਪਦੇ ਨੇ, ਦਾਨ ਕਰਦੇ ਨੇ, ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਨ ਦੀ ਬੜੀ ਮਹੱਤਤਾ ਹੈ, ਪਰ ਇੱਕ ਗੱਲ ਹੋਰ ਵੀ ਹੈ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਪਾ ਚੜੀਅਸ ਹੋਰ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸਨ ਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ। ਇਸ਼ਨਾਨ ਬੜਾ ਸਾਡੇ ਵਾਸਤੇ ਵੈਸੇ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ, ਇਹ ਸਾਡੇ ਗੁਰਮਤਿ ਦੇ ਮੁੱਢਲੇ ਅਸੂਲ ਨੇ। ਤੇ ਜਦੋਂ ਅਸੀਂ ਨਾਮ ਦਾ ਜਾਪ ਕਰਦੇ ਆ ਨਾ, ਨਾਮ ਦਾ ਜਾਪ ਕਰਦਿਆਂ ਵੀ ਸਾਡਾ ਇਸ਼ਨਾਨ ਹੁੰਦਾ ਹੈ। ਤੇ ਸਾਹੀਂ ਜੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਨਾ, ਉਹ ਵੀ ਸਾਡਾ ਫਿਰ ਸਫਲ ਹੋ ਜਾਂਦਾ ਜਦੋਂ ਸ਼ੁੱਧ ਮਨ ਇਸ਼ਨਾਨ ਕਰਦੇ ਹਾਂ। ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ। ਫਿਰ ਜਦੋਂ ਸਾਡੀ ਇਹ ਅਵਸਥਾ ਬਣ ਜਾਂਦੀ ਆ, ਜਦੋਂ ਅਸੀਂ ਨਾਮ ਦੇ ਨਾਲ ਮਨ ਦਾ ਇਸ਼ਨਾਨ ਕਰਦੇ ਹਾਂ ਤੇ ਸ਼ੁੱਧ ਮਨ ਦੇ ਨਾਲ ਇਸ਼ਨਾਨ ਕਰਕੇ ਆਉਂਦੇ ਤੀਰਥਾਂ ਤੇ ਜਾ ਕੇ, ਤੇ ਕਾਮ ਕ੍ਰੋਧ ਲੋਭ ਇਹ ਸਾਰਾ ਖਤਮ ਹੋ ਜਾਂਦਾ। ਤੇ ਜਿਹੜਾ ਤਜਿਆ ਸਭ ਅਭਿਮਾਨ, ਜਿਹੜਾ ਹੰਕਾਰ ਹੁੰਦਾ ਸਾਡੇ ਮਨ ਦੇ ਵਿੱਚ, ਉਹ ਵੀ ਖਤਮ ਹੋ ਜਾਂਦਾ ਹੈ। ਤੇ ਮਹਾਰਾਜ ਸਾਡੇ ਤੇ ਕਿਰਪਾ ਕਰਕੇ ਸਾਨੂੰ ਗੁਰਮੁਖ ਬਣਾ ਦਿੰਦੇ ਹਨ।
ਪਾਇਆ ਲਾਹਾ ਲਾਭ ਨਾਮਾ, ਪੂਰਨ ਹੋਏ ਕਾਮਾ। ਫਿਰ ਨਾਮ ਦਾ ਲਾਹਾ ਮਿਲ ਗਿਆ। ਹਰ ਨਾਮ ਨਾਮ ਜਪ ਲਾਹਾ, ਜਿਹੜਾ ਰਾਮ ਦਾ ਨਾਮ ਦਾ ਲਾਹਾ ਨਾ, ਉਹ ਸਾਨੂੰ ਮਿਲ ਗਿਆ ਤੇ ਸਾਡੇ ਕੰਮ ਵੀ ਸਾਰੇ ਪੂਰਨ ਹੋਣ ਲੱਗ ਪਏ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਕੀਚੈ ਆਗੈ ਕੀਚੈ ਅਰਦਾਸ। ਫਿਰ ਅਸੀਂ ਜੋ ਜੇ ਨਹੀਂ ਵੀ ਨਾ ਬੋਲ ਕੇ ਅਰਦਾਸ ਕਰਦੇ ਤੇ ਮਹਾਰਾਜ ਨੂੰ ਪਤਾ ਹੁੰਦਾ, ਉਹ ਸਾਡੇ ਸਾਰੇ ਦੁਨਿਆਵੀ ਕੰਮ ਵੀ ਕਰਦਾ ਕਰੀ ਜਾਂਦਾ ਹੈ। ਕਰ ਕਿਰਪਾ ਪ੍ਰਭ ਮੇਲਿਆ, ਦੀਆ ਆਪਣਾ ਨਾਮ। ਤੇ ਪ੍ਰਭੂ ਨੇ ਸਾਨੂੰ ਕਿਰਪਾ ਕਰਕੇ, ਬਖਸ਼ਿਸ਼ਾਂ ਕਰਕੇ ਸਾਨੂੰ ਆਪਣੇ ਨਾਲ ਮਿਲਾ ਲਿਆ ਤੇ ਆਪਣੇ ਨਾਮ ਦੀ ਬਖਸ਼ਿਸ਼ ਕਰ ਦਿੱਤੀ। ਆਵਣ ਜਾਣਾ ਰਹਿ ਗਿਆ, ਆਪ ਹੁਆ ਮਿਹਰਬਾਨ। ਵੀ ਸਾਡਾ ਜਨਮ ਮਰਨ ਦਾ ਚੱਕਰ ਆ ਨਾ ਜਿਹੜਾ, ਇਹ ਸਾਰਾ ਖਤਮ ਹੋ ਗਿਆ, ਕਿਉਂਕਿ ਚੁਰਾਸੀ ਲੱਖ ਜੂਨ ਆ ਨਾ ਜਿਹੜੀ, ਇਹਦੇ ਚੋਂ ਮਹਾਰਾਜ ਨੇ ਸਾਨੂੰ ਕੱਢ ਲਿਆ ਤੇ ਅਸੀਂ ਮਹਾਰਾਜ ਦੇ ਚਰਨਾਂ ਦੇ ਭੌਰੇ ਹੋ ਗਏ। ਆਵਣ ਜਾਣਾ ਸਾਡਾ ਰਹਿ ਗਿਆ ਤੇ ਮਹਾਰਾਜ ਨੇ ਕਿਰਪਾ ਕਰਤੀ, ਮਿਹਰਬਾਨ ਹੋ ਗਏ ਸਾਡੇ ਤੇ, ਬਖਸ਼ਿਸ਼ ਕਰ ਦਿੱਤੀ। ਸੱਚ ਮਹਿਲ ਘਰ ਪਾਇਆ, ਗੁਰ ਕਾ ਸ਼ਬਦ ਪਛਾਣਾ। ਫਿਰ ਅਸੀਂ ਉਹ ਸੱਚਾ ਮਹਿਲ ਪ੍ਰਾਪਤ ਕਰ ਲਿਆ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਫਿਰ ਉਸ ਮਹਾਰਾਜ ਨੇ ਸਾਨੂੰ ਨਦਰ ਨਾਨਕ ਨਦਰੀ ਨਦਰ ਨਿਹਾਲ ਕਰ ਦਿੱਤਾ ਤੇ ਆਪਣਾ ਨਾਮ ਦੇਤਾ ਤੇ ਅਸੀਂ ਫਿਰ ਮਹਾਰਾਜ ਦਾ ਉਹ ਮਹਿਲ ਪਾ ਲਿਆ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਬੈਠ ਗਏ। ਭਗਤ ਜਨਾਂ ਕੋ ਰਾਖਦਾ ਆਪਣੀ ਕਿਰਪਾ ਧਾਰ। ਉਹ ਵਾਹਿਗੁਰੂ ਪਰਮਾਤਮਾ ਆਪਣੇ ਭਗਤਾਂ ਨੂੰ ਰੱਖ ਲੈਂਦਾ ਹੈ, ਆਪਣੀ ਕਿਰਪਾ ਕਰ ਦਿੰਦਾ ਹੈ, ਕਿਉਂਕਿ ਜੇ ਜੇ ਕਿਰਪਾ ਮਹਾਰਾਜ ਦੀ ਬਖਸ਼ਿਸ਼ ਨਹੀਂ ਨਾ ਹੁੰਦੀ, ਓਨਾ ਚਿਰ ਤੱਕ ਅਸੀਂ ਕੁਝ ਨਹੀਂ ਕਰ ਸਕਦੇ। ਉਹਦੀ ਕਿਰਪਾ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ, ਸਾਨੂੰ ਨਾਮ ਦੀ ਪ੍ਰਾਪਤੀ ਵੀ ਨਹੀਂ ਹੁੰਦੀ ਤੇ ਅਸੀਂ ਸਾਨੂੰ ਸੱਚਾ ਮਹਿਲ ਘਰ ਕੀ ਮਿਲਣਾ, ਫਿਰ ਸਾਡੇ ਇਸ਼ਨਾਨ ਕੀਤੇ ਵੀ ਵਿਅਰਥ ਜਾਂਦੇ ਆ। ਜਦੋਂ ਮਹਾਰਾਜ ਬਖਸ਼ਿਸ਼ ਕਰਦੇ ਆ ਨਾ ਆਪਦੇ ਭਗਤ ਜਨਾਂ ਤੇ, ਆਪਣੀ ਕਿਰਪਾ ਧਾਰ ਦਿੰਦੇ, ਕਿਰਪਾ ਰੱਖ ਲੈਂਦੇ ਸਿਰ ਤੇ, ਮਿਹਰ ਭਰਿਆ ਹੱਥ ਲੰਘੇ ਤੇ ਧਰਿਓ ਮਸਤਕ ਹੱਥ, ਸਹਿਜ ਅਮਿਓ ਗੁੱਠੋ ਛੱਜ, ਸੁਰ ਨਰ ਮੁਨ ਗਨ ਬੋਹੇ ਅਗੱਜ। ਫਿਰ ਜਿਹੜਾ ਮਨ ਆ ਨਾ, ਧਾਵਤ ਲਿਓ ਬਰਜ। ਮਨ ਵੀ ਜਿਹੜਾ ਗਾਂਹ ਪਿਛਾਂਹ ਭੱਜਾ ਫਿਰਦਾ ਕਦੇ ਕਿਸੇ ਪਾਸੇ, ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਕੇ ਮਤੇ ਨਾ ਮਾਨੀਏ ਪਲਕ ਪਲਕ ਮਨ ਹੋਰ। ਜਿਹੜਾ ਮਨ ਮਿੰਟ ਮਿੰਟ ਤੇ ਸਕਿੰਟ ਸਕਿੰਟ ਤੇ ਬਦਲਦਾ ਰਹਿੰਦਾ, ਉਹਦੇ ਤੇ ਵੀ ਮਹਾਰਾਜ ਦੀ ਜਦੋਂ ਬਖਸ਼ਿਸ਼ ਹੋ ਜਾਂਦੀ ਹੈ ਨਾ, ਫਿਰ ਮਨ ਵੀ ਆਪਣਾ ਥਾਂ ਹੀ ਰਹਿੰਦਾ, ਇੱਕ ਥਾਂ ਤੇ ਟਿਕ ਜਾਂਦਾ। ਉਹ ਕਿਰਪਾ ਧਾਰ ਦਿੰਦੇ ਨਾ, ਕਿਰਪਾ ਕਰ ਦਿੰਦੇ ਨੇ ਮਹਾਰਾਜ।
ਹਲਤ ਪਲਤ ਮੁਖ ਉਜਲੇ ਸਾਚੇ ਕੇ ਗੁਣ ਸਾਰ। ਇਹ ਸਾਡਾ ਮੁਖ ਜਿਹੜਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਆ ਨਾ, ਜਿਹੜਾ ਇਸ ਦੁਨੀਆ 'ਚ ਤੇ ਅਗਲੀ ਦਰਗਾਹ ਦੇ ਵਿੱਚ ਸਾਡਾ ਮੁਖ ਉਜਲਾ ਹੋ ਜਾਂਦਾ। ਨਾਨਕ ਤੇ ਮੁਖ ਉਜਲੇ, ਇਹ ਦੋ ਸ਼ਬਦ ਹਨ, ਇੱਕ ਕੇਤੀ ਛੁੱਟੀ ਨਾਲ, ਇੱਕ ਹੋਰ ਕੇਤੀ ਛੁੱਟੀ ਨਾਲ। ਹੋਰ ਵੀ ਕਿੰਨੇ ਲੋਕ ਜਿਹੜੇ ਆ ਉਹ ਗੁਰਮੁਖਾਂ ਦੇ ਨਾਲ ਲੱਗ ਕੇ ਤਰ ਜਾਂਦੇ ਨੇ, ਕਿਉਂਕਿ ਉਹਨਾਂ ਸੱਚੇ ਗੁਣਾਂ ਦਾ ਸਾਰ ਆ ਜਿਹੜਾ ਉਹਨਾਂ ਨੇ ਲੈ ਲਿਆ ਹੁੰਦਾ। ਸੱਚੇ ਗੁਣਾਂ ਦਾ ਸਾਰ ਹੈ। ਸਾਡੇ ਵਾਸਤੇ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਆ। ਜਿਹੜੀ ਗੁਰਸਿੱਖੀ ਦੇ ਅਸੂਲ ਆ ਨਾ ਮੁੱਢਲੇ, ਉਹ ਬੜੇ ਸਰਲ ਆ, ਹਰ ਇੱਕ ਨੂੰ ਸਮਝ ਚ ਆ ਜਾਂਦੇ ਆ, ਕੋਈ ਮੰਨੇ ਨਾ ਮੰਨੇ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਰਕੇ ਵਿਖਾਈ ਵੀ ਹੈ, ਕੀਤੀ ਵੀ ਹੈ। ਇਹ ਨਹੀਂ ਕਿ ਉਪਦੇਸ਼ ਦੇਈ ਗਏ, ਆਪ ਕੁਛ ਨਹੀਂ ਕੀਤਾ। ਗੁਰੂ ਨਾਨਕ ਪਾਤਸ਼ਾਹ ਆਪਣੇ ਆਖਰੀ ਸਮੇਂ ਤੱਕ ਜਿਹੜੇ ਖੇਤੀ ਕਰਦੇ ਰਹੇ ਨੇ ਤੇ ਆਪਣੇ ਗੁਰਸਿੱਖਾਂ ਨੂੰ ਉਹਦੇ ਵਿੱਚੋਂ ਲੰਗਰ ਪ੍ਰਸ਼ਾਦ ਛਕਾਉਂਦੇ ਰਹੇ ਨੇ, ਕਿਉਂਕਿ ਉਹਨਾਂ ਨੇ ਉਹ ਜਿਹੜਾ ਮੁੱਢ ਬੰਨਿਆ ਹੈ, ਵੀਹ ਰੁਪਈਏ ਜਿਹੜੇ ਖਰਚ ਕੇ ਲੰਗਰ ਜਿਹੜਾ ਸ਼ੁਰੂ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਜੁਗੋ ਜੁਗ ਅਟਲ ਰਹੇਗਾ, ਲੰਗਰ ਤੇ ਸਦਾ ਚੱਲਦਾ ਰਹੇਗਾ। ਹਲਤ ਪੁਲਤ ਮੁਖ ਉਜਲੇ ਸਾਚੇ ਕੇ ਗੁਣ ਸਾਰ। ਸੱਚੇ ਗੁਣਾਂ ਦਾ ਜਦੋਂ ਸਾਰ ਆਪਾਂ ਨੂੰ ਮਿਲ ਜਾਂਦਾ ਨਾ, ਫਿਰ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ। ਆਠ ਪਹਿਰ ਗੁਣ ਸਾਰ ਦੇ ਰਤੇ ਰੰਗ ਅਪਾਰ, ਅੱਠੇ ਪਹਿਰ ਇਕ ਤੇ ਲਵੈ ਮੰਨੇ ਨ ਹੁਕਮ ਅਪਾਰ। ਅੱਠੇ ਪਹਿਰ ਇੱਕੇ ਲਿਵ ਦੇ ਨਾਲ ਪ੍ਰਮਾਤਮਾ ਦਾ ਹੁਕਮ ਮੰਨਦੇ ਆ। ਕਹਿੰਦੇ ਵੀ ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਸਾਰਾ ਕੁਝ ਮਹਾਰਾਜ ਤੇਰੇ ਹੁਕਮ 'ਚ ਹੀ ਹੋ ਰਿਹਾ। ਜੋ ਵੀ ਤੁਸੀਂ ਬਖਸ਼ਿਸ਼ਾਂ ਕਰਦੇ ਹੋ, ਜੋ ਵੀ ਦੁਨੀਆ ਤੇ ਵਰਤ ਰਿਹਾ, ਇਹ ਤੁਹਾਡੇ ਹੁਕਮ 'ਚ ਹੋ ਰਿਹਾ ਹੈ। ਉਹ ਐਸੇ ਜਿਹੜੇ ਗੁਰਮੁਖ ਆ, ਉਹ ਐਸੇ ਰੰਗ ਦੇ ਵਿੱਚ ਰੱਤੇ ਹੁੰਦੇ ਆ ਜਿਹੜਾ ਅਪਾਰ ਹੁੰਦਾ, ਉਸ ਤੋਂ ਵੱਡਾ ਹੋਰ ਕੋਈ ਰੰਗ ਨਹੀਂ ਹੁੰਦਾ। ਕਿਉਂਕਿ ਜਿਹੜਾ ਗੁਰਮੁਖਾਂ ਨੂੰ ਰੰਗ ਲੱਗਦਾ ਹੈ ਨਾ, ਉਹ ਨਾ ਤੇ ਆਪਣੇ ਧੁੱਪ ਨਾਲ ਉੱਡਦਾ, ਨਾ ਉਹ ਮੀਂਹ ਨਾਲ ਉੱਡਦਾ, ਨਾ ਉਹ ਸਮੇਂ ਨਾਲ ਲਹਿੰਦਾ। ਤੁਸੀਂ ਕੱਪੜੇ ਬਣਾਉਂਦੇ ਜੋ, ਕੱਪੜੇ ਸੌਂਦੇ, ਕੱਪੜੇ ਪਾਉਂਦੇ ਹੋ, ਕੁਝ ਸਮਾਂ ਪਾ ਕੇ ਉਹਨਾਂ ਦੇ ਰੰਗ ਖਤਮ ਹੋ ਜਾਂਦੇ ਆ। ਪਰੰਤੂ ਜਿਹੜਾ ਗੁਰਮੁਖਾਂ ਨੂੰ ਰੰਗ ਲੱਗਾ ਹੁੰਦਾ ਨਾ, ਉਹ ਅਪਾਰ ਹੁੰਦਾ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਹ ਰੰਗ ਕਦੇ ਲਹਿੰਦਾ ਨਹੀਂ ਹੈ। ਪਾਰ ਬ੍ਰਹਮ ਸੁਖ ਸਾਗਰੋ ਨਾਨਕ ਸਦ ਬਲਿਹਾਰ। ਉਹ ਪਾਰ ਬ੍ਰਹਮ ਸੁੱਖਾਂ ਦਾ ਸਾਗਰ ਹੈ। ਪੰਜਵੇਂ ਪਾਤਸ਼ਾਹ ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ ਕਿ ਉਹ ਪਾਰ ਬ੍ਰਹਮ ਜਿਹੜਾ ਸੁੱਖਾਂ ਦਾ ਸਾਗਰ ਹੈ, ਕਿਉਂਕਿ ਸਾਗਰ ਗੁਣੀ ਅਥਾਹ ਕਿਨ ਥਾਲਾ ਦੇਖੀਐ। ਜਿਹੜਾ ਸਾਗਰ ਹੁੰਦਾ ਨਾ ਸਮੁੰਦਰ, ਇਹਦਾ ਥੱਲਾ ਨਹੀਂ ਕਿਸੇ ਨੇ ਦੇਖਿਆ।
ਬਹੁਤ ਪਏ ਅਸਗਾਹ, ਗੋਤੇ ਖਾਏ ਨਾ ਨਿਕਲੇ। ਬੜਿਆਂ ਨੇ ਕੋਸ਼ਿਸ਼ ਕੀਤੀ ਆ, ਉਹ ਗੋਤੇ ਖਾਂਦੇ ਖਾਂਦੇ ਵਿੱਚ ਹੀ ਮਰ ਗਏ, ਵਿੱਚ ਹੀ ਰਹਿ ਗਏ ਆ, ਤੇ ਉਹਨਾਂ ਨੇ ਆ ਕੇ ਨਹੀਂ ਦੱਸਿਆ ਕਿ ਸਮੁੰਦਰ ਦਾ ਤਲਾ ਕਿੱਥੇ ਆ। ਇਸ ਤਰ੍ਹਾਂ ਹੀ ਪਾਰ ਬ੍ਰਹਮ ਆ ਜਿਹੜਾ, ਇਹ ਸੁੱਖਾਂ ਦਾ ਸਾਗਰ ਆ, ਇਹ ਪਤਾ ਨਹੀਂ ਕਿੰਨੇ ਕੁ ਸੁੱਖ ਦੇ ਦਿੰਦਾ। ਤੁਸੀਂ ਇੱਕ ਮੰਗਦੇ ਮੰਗਦੇ ਜੋ, ਇਹ ਦਸ ਦੇ ਦਿੰਦਾ, ਤੇ ਇਸ ਕਰਕੇ ਸੁੱਖਾਂ ਦਾ ਸਾਗਰ ਹੈ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਭਗਤ ਜਨਾਂ ਕਉ ਰਖਦਾ ਆਪਣੀ ਕਿਰਪਾ ਧਾਰ, ਹਲਤ ਪਲਤ ਮੁਖ ਊਜਲੇ ਸਾਚੇ ਕੇ ਗੁਣ ਸਾਰ। ਆਠ ਪਹਿਰ ਗੁਣ ਸਾਰਦੇ ਰਤੇ ਰੰਗ ਅਪਾਰ, ਪਾਰ ਬ੍ਰਹਮ ਸੁਖ ਸਾਗਰੋ ਨਾਨਕ ਸਦ ਬਲਿਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।